ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਚੜੈਕ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਹੀ ਪੈਂਦੀ ਹੈ। ਜਿਹੜੇ ਕੋਲੋਂ ਵੀਡੀਓ ਬਣਾ ਰਹੇ ਬਾਈ ਵਪਾਰ ਦਾ ਕੰਮ ਕਰਦੇ ਆ, ਰੂਟੀਨ 'ਚ ਪਸ਼ੂ ਆਉਂਦੇ ਰਹਿੰਦੇ ਨੇ ਤੇ ਰੂਟੀਨ 'ਚ ਆਪਣੇ ਚੈਨਲ ਤੇ ਵੀਡੀਓ ਹੁੰਦੀਆਂ ਰਹਿੰਦੀਆਂ ਨੇ। ਮੁੱਲ ਰੇਟ ਬਾਈ ਦੇ ਬਿਲਕੁਲ ਜਾਇਜ਼ ਹੀ ਹੁੰਦੇ ਆ। ਕਈ ਵਪਾਰੀ ਵੀਰ ਵੀ ਬਾਈ ਕੋਲੋਂ ਪਸ਼ੂ ਲੈ ਕੇ ਜਾਂਦੇ ਆ। ਅੱਜ 4 ਐਨੀਮਲ ਬਾਈ ਦੇ ਸੇਲ ਆ। ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲਾਂਗੇ ਕੀ ਦੁੱਧ ਵਾਦਾ, ਕਿੰਨਵਾਂ ਸੂਆ, 3 ਗੱਭਣ ਆ ਤੇ ਇੱਕ ਤਾਜੀ ਸੂਈ ਟੌਪ ਦਾ ਨਗੀਨਾ। ਇੱਕ ਨੰਬਰ ਗੱਭਣ ਤੋਂ ਸ਼ੁਰੂ ਕਰ ਲਾਂਗੇ। ਇਹਦੀ ਕੀ ਡਿਟੇਲ ਆ ਜੀ? ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਜੀ।
ਨਾਮ ਭਰਾ ਆਪਣਾ ਗੁਰਦੇਵ ਸਿੰਘ ਆ ਜੀ, ਪਿੰਡ ਚੜੈਕ ਆ ਜੀ, ਜ਼ਿਲ੍ਹਾ ਮੋਗਾ ਵੀਰੇ, ਤਹਿਸੀਲ ਵੀ ਆਪਾਂ ਨੂੰ ਮੋਗਾ ਪੈਂਦੀ ਹੈ।
ਮੋਬਾਈਲ ਨੰਬਰ ਜੀ?
79017 ਭਰਾ 55663 ਆ ਜੀ।
ਆਪਾਂ ਵੀ ਪਰਸੋਂ ਵੀਡੀਓ ਪਾਈ ਸੀ, ਵਿਕ ਗਏ ਸੀ ਪਸ਼ੂ ਜੀ?
ਪਰਸੋਂ ਬਾਈ ਜੀ ਦੋ ਨਗਾਂ ਦੀ ਵੀਡੀਓ ਪਾਈ ਸੀ ਆਪਾਂ, ਇੱਕ ਤਾਂ ਸਾਹੀਵਾਲ ਵੈੜ ਸੀ, ਇੱਕ ਗੱਭਣ ਵੈੜ ਸੀ।
ਹਾਂਜੀ। ਹਾਂਜੀ।
ਇੱਕ ਸਰ ਹੋਰ ਵੀ ਬੇਨਤੀ ਕਰਨੀ ਸੀ ਬਾਈ, ਮੇਰਾ ਭਰਾ ਯਾਰ ਸੌਦਾ ਕਰ ਲੈਣੇ ਹੁਣ ਨਾ ਮਾੜਾ ਵੇਖ ਕੇ ਕਰ ਲਿਆ ਕਰੋ ਬਾਈ ਯਾਰ, ਬਾਅਦ ਚ ਅਸੀਂ ਵੀ ਖੱਜਲ ਖਵਾਰ ਹੁੰਨੇ ਆ। ਹੁਣ ਉਹ ਗਾਂ ਦਾ ਪਰਸੋਂ ਦਾ 1000 ਰੁਪਈਆ ਆਇਆ ਵਾ, ਮਲਸੀਆਂ ਦੇ ਬੰਦੇ ਦਾ ਆਇਆ ਵਾ, ਮਲਸੀਆਂ ਸ਼ਾਹਕੋਟ ਮਲਸੀਆਂ ਦਾ 1000 ਰੁਪਈਆ ਆਇਆ, ਨਾ ਹੁਣ ਫੋਨ ਚੱਕਦਾ, ਲੈਣ ਤਾਂ ਕਾਹਦੀ ਉਹਨੇ, ਪਰਸੋਂ ਦੇ ਹੁਣ ਅਸੀਂ ਵੀ ਰੋਕੀ ਬੈਠੇ ਆ।
ਠੀਕ ਆ ਜੀ। ਠੀਕ ਆ ਜੀ। ਠੀਕ ਆ। ਠੀਕ ਆ। ਤੇ ਦੂਜੀ ਸਾਹੀਵਾਲ ਵਿਕ ਗਈ ਸੀ।
ਸਾਹੀਵਾਲ ਦਾ ਉਦੋਂ ਹੀ ਵਿਕ, ਗਾਂ ਦਾ ਵੀ ਵਿਕ ਗਈ ਸੀ, ਵਿਕਦੀ ਸੀ ਬਈ, ਉਹ ਮੰਗੀ ਜਾਂਦੇ ਸੀ, ਕੱਲ ਦਾ ਕਰਾਰ ਸੀ, ਕੱਲ ਵੀ ਨਹੀਂ ਆਇਆ, ਅੱਜ ਫੇਰ ਆ ਗਿਆ, ਉੱਤੋਂ ਦੀ ਦਿਨ ਆ ਗਿਆ।
ਠੀਕ ਆ ਜੀ। ਅੱਛਾ ਜੀ। ਠੀਕ ਆ ਜੀ।
ਗਾਂਆਂ ਤਾਂ ਅੱਜ ਪੰਜ ਕੱਲ ਲਈਆਂ ਸੀਗੀਆਂ ਬਾਈ, ਦੋ ਵਹਿੜਾਂ ਆਪਣੇ ਚੋਣ ਵਾਲੇ ਬੰਦੇ ਹੀ ਲੈ ਗਏ, ਸਾਹੀਵਾਲ ਨਸਲ ਦੀਆਂ ਹੀ ਸੀਗੀਆਂ, ਉਹ ਜਿਹੋ ਜਿਹੀ ਪਰਸੋਂ ਸੀਗੀ ਆ, ਇੱਕ ਫੁੱਲੇ ਵਾਲੇ ਉੱਠ ਗਈ, ਇੱਕ ਮਾਣੂ ਕੀ ਉੱਠ ਗਈ।
ਠੀਕ ਆ ਜੀ। ਠੀਕ ਆ ਜੀ। ਠੀਕ ਆ ਜੀ। ਠੀਕ ਆ ਜੀ।
ਹਾਂ,
ਇੱਕ ਨੰਬਰ ਤੋਂ ਬਾਈ ਸ਼ੁਰੂ ਕਰ ਲੈਂਦੇ ਆ। ਇਹਦੀ ਕੀ ਡਿਟੇਲ ਆ? ਮੁੱਲ ਅੱਜ ਜਮਾ ਛੋਟੇ।
ਹਾਂ, ਛੋਟੇ ਕਰਾਂਗੇ ਭਰਾ।
ਠੀਕ ਆ ਜੀ। ਇਹਦੀ ਕੀ ਡਿਟੇਲ ਆ ਜੀ?
ਇਹ ਭਰਾ ਦੂਜਾ ਸੂਆ ਵਹਿੜ ਆ, ਤੇ ਆਪਾਂ ਜਾਣੀ ਵੀ ਤੀਜਾ ਮੰਨ ਲਿਆ, ਦੂਜਾ ਮੰਨ ਲਿਆ ਤੀਜਾ ਮੰਨ ਲਿਆ, ਕੋਈ ਚੱਕਰ ਵਾਲੀ ਗੱਲ ਨਹੀਂ, ਆਪਾਂ ਤੀਜਾ ਮੰਨ ਕੇ ਲਈ ਆ, ਪਰ ਹੈ ਦੂਜੇ ਹੀ ਆ।
ਠੀਕ ਆ ਜੀ। ਠੀਕ ਆ ਜੀ। ਠੀਕ ਆ ਜੀ। ਠੀਕ ਆ ਜੀ।
ਤੇ ਦੁੱਧ ਇਹਨੇ ਜਾਣੀ ਦਿੱਤਾ ਵਾ ਹੈਗਾ 16 ਲੀਟਰ ਐਤਕੀ।
ਪਿਛਲੇ
ਹਾਂਜੀ, ਐਤਕੀ 18 ਦੇ ਦੇ 19 ਦੇ ਦੇ, ਇਹ ਅਗਲੇ ਦੀ ਸੇਵਾ ਤੇ ਨਿਰਭਰ ਆ। ਪਰ ਦਿਨ ਹਜੇ 7 ਪਏ, ਪਰ ਗਾਂ ਤੋਰੂਗੀ ਥਣ ਲੇਵਾ ਦੱਸੂਗੀ ਕੀ ਚੀਜ਼ ਆ।
ਕਿੰਨੇ ਦਿਨ ਲੈ ਜੂ? ਠੀਕ ਆ ਜੀ। ਤੋਰ ਕੇ ਦਿਖਾ ਦੀ ਜੀ। ਬਾਈ ਕਹਿੰਦਾ ਮਾਲਕਾਂ ਨੇ ਦੂਜਾ ਸੂਆ ਦੱਸਿਆ, ਆਪਾਂ ਤੀਜਾ ਮੰਨ ਕੇ ਲਈ ਆ। ਤੁਸੀਂ ਚਾਹੇ ਦੂਜਾ ਮੰਨ ਲਿਓ ਚਾਹੇ ਤੀਜਾ ਮੰਨ ਲਿਓ। ਦਿਨ ਡੇਟ ਮੁਤਾਬਕ 7 ਪਏ ਆ ਜੀ। ਹਵਾਨਾ ਕਰਮ ਵਾਲੀ ਦਾ ਦੇਖ ਸਕਦੇ ਹੋ, ਸੋਹਣਾ ਤਿਆਰ ਕਰਦੀ ਹੁੰਦੀ ਆ। ਥਣਾਂ ਦੇ ਸਾਈਜ਼ ਬਹੁਤ ਸੋਹਣੇ ਆ, ਚਾਰੇ ਥਣ ਨਿਖੜਵੇਂ ਇੱਕੋ ਸਾਈਜ਼ ਦੇ, ਹੱਥੀ ਚਵਾਈ ਵਾਲਾ ਥਣ ਲੱਗਿਆ ਵਾ ਜੀ। ਥੋੜਾ ਜਿਹਾ ਕੈਮਰੇ ਤੋਂ ਡਰਦਾ ਹੀ ਪਸ਼ੂ, ਬਾਕੀ ਥਣ ਥੁਣ ਚੈੱਕ ਕਰ ਸਕਦੇ ਹੋ, ਬੜਾ ਸੋਹਣਾ ਥਣ ਆ ਜੀ। ਤੇ ਸੀਲ ਸਾਊ ਕਰਮ ਵਾਲੀ ਦਾ ਕੋਈ ਅੰਤ ਹੀ ਨੀ ਗੇ। ਡੇਟ ਮੁਤਾਬਕ ਦਿਨ 7 ਪਏ ਆ ਤੇ ਜੇ ਹਵਾਨਾ ਖਿੱਚਦੇ ਆਂਗੇ ਤਾਂ ਰਵਣ ਵਾਂਗੂ ਵੱਧਦਾ ਜੀ। ਦੇਖ ਸਕਦੇ ਹੋ ਤੁਸੀਂ, ਸਾਰੀਆਂ ਵਾਲ ਢਿੱਲਾਂ ਕੱਢ ਕੇ ਸੂਣਾ, ਵਜਨ ਵਾਲੀ ਤੇ ਕੱਦ ਕਾਠ ਵਾਲੀ ਗਾਂ ਏ।
ਕੱਦ ਪੂਰਾ ਬਈ, ਐ ਨਾ ਕੋਈ ਛੋਟੀ ਜਿਹੀ ਸਮਝ ਲਿਓ।
ਮਾਲਕਾਂ ਨੇ ਦੂਜਾ ਦੱਸਿਆ, ਚਾਹੇ ਤੀਜਾ ਮੰਨ ਲਓ ਜੀ। ਕੱਦ ਕਾਠ ਦੇਖ ਸਕਦੇ ਹੋ ਬਾਈ ਦੇ ਮੋਢੇ ਤੱਕ ਆਉਂਦੀ ਆ। ਬਾਕੀ 16 ਕਿਲੋ ਚੋਇਆ ਬਾਈ ਪਿਛਲੇ ਸੂਏ।
ਹਾਂਜੀ ਬਾਈ।
ਪਿਛਲੇ ਸੂਏ ਮਾਲਕਾਂ ਨੇ ਦੱਸਿਆ ਕਿ 16 ਕਿਲੋ ਚੋਇਆ ਵਾ। ਆਪਾਂ ਬਾਈ ਕਹਿੰਦਾ ਬਾਲਾ ਨੇ 17 18 ਦੀ ਕਹਿ ਕੇ ਦੇਣੀ ਆ, ਬਾਕੀ ਸੇਵਾ ਦੇ ਸਿਰ ਤੇ ਆ, ਜੇ ਕੋਈ ਵੀਰ ਵੱਧ ਕਰ ਲੂ ਤਾਂ ਪਲੱਸ ਵੀ ਲੈ ਲੂ।
ਬਾਕੀ ਲੇਵਾ ਵਿਖਾਓ ਬਈ, ਪਿੱਛੋਂ ਲੇਵਾ ਚੀਜ਼ ਕੀ ਠੋਕਮਾ ਲੇਵਾ, ਐ ਨਹੀਂ ਵੀ ਲੁੜਕ ਲੁੜਕ ਵੱਜਦਾ ਫਿਰੂ।
ਹਵਾਨਾ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਹਵਾਨਾ ਤਿਆਰ ਕਰੀ ਬੈਠੀ ਆ। ਬਾਕੀ ਵਾਲ ਟਿੱਲਾਂ ਸਾਰੀਆਂ ਕੱਢ ਕੇ ਸੂਣਾ, ਕਿਉਂਕਿ ਦਿਨ ਡੇਟ ਮੁਤਾਬਕ ਹੀ 7 ਪਏ ਆ। ਜੇ ਇੱਕ ਦੋ ਦਿਨ ਪਸ਼ੂ ਉੱਪਰ ਲੈ ਗਿਆ ਤਾਂ ਟੌਪ ਦਾ ਥੱਬੇ ਦਾ ਹਵਾਨਾ ਤਿਆਰ ਕਰ ਲੈਣਾ ਜੀ। ਤੇ ਸੀਲ ਸਾਊ ਦਾ ਕਰਮ ਵਾਲੀ ਦਾ ਕੋਈ ਅੰਤ ਹੀ ਨੀ ਗੀ। 17 18 ਕਿਲੋ ਦੁੱਧ ਤਾਂ ਕੋਈ ਬਾਹਲਾ ਨਹੀਂ ਬਈ, ਐਡੀ ਗਾਂ ਨੂੰ ਆਰਾਮ ਨਾਲ ਹੀ ਦੇ ਦੂ, ਚਾਹੇ ਨਾਰਮਲ ਜੀ ਸੇਵਾ ਤੇ। ਬਾਕੀ ਜੇ ਪਲੱਸ ਕਰੂ ਸੇਵਾ ਤਾਂ ਪਲੱਸ ਲੈ ਲੂ।
ਹੱਕ ਆ ਬਾਈ ਦੇਣ ਦਾ। ਬਾਕੀ ਭਾਂਡਾ ਬਾਹਲਾ ਚੰਗਾ ਵਹਿੜਦਾ ਬਾਈ।
ਦੇਖ ਸਕਦੇ ਹੋ ਹਵਾਨਾ ਬਹੁਤ ਚੰਗਾ ਜੀ। ਜਮਾ ਜਾਇਜ਼ ਮੁੱਲ ਬਈ ਇਹਦਾ, ਜਮਾ ਜਾਇਜ਼।
ਯਾਰ ਮੰਗਣ ਨੂੰ ਤਾਂ 45 ਮੰਗਾ ਲਾ, ਉਹ ਵੀ ਲੈ ਅਗਲੇ ਨੇ ਫਿਰ ਵੀ ਲੈਣੀ ਆ।
ਹਾਂਜੀ
ਅਗਲਾ ਕੋਈ 1000 ਘਟਾਲਾ 2 ਘਟਾਲਾ, ਆਪਾਂ ਵੀ ਘੱਟ ਕੇ ਦੇ ਦੇਣੀ ਹੁੰਦੀ ਆ।
ਹਾਂਜੀ ਹਾਂਜੀ
ਪਰ ਜਿਹੜਾ ਫਿਕਸ ਪ੍ਰਾਈਜ਼ ਲੈਣਾ ਹੈ 36,500 ਦੀ ਦੇ ਦਾਂਗੇ।
ਹਾਂਜੀ, ਜਮਾ ਜਾਇਜ਼ ਜੀ।
ਤੈਨੂੰ ਵੀ ਪਤਾ ਹੁਣ ਕੌਣ ਦੇਊ 36,500 ਦੀ।
ਠੀਕ ਹੈ ਜੀ, ਨਹੀਂ ਮਿਲਣੀ। ਤੇ ਬਾਈ ਥਣਾ ਵਾਲੇ ਪਾਸੋਂ?
ਥਣਾ ਲੋ ਓਕੇ ਆ, ਭਲਾ ਵੀ ਹੱਥ ਨਾ ਲਾਵੇ, ਜੇ ਕੋਈ ਆਊਗਾ ਕਿਰਾਇਆ ਵੀ ਦੇ ਕੇ ਮੋੜਾਂਗੇ।
ਹਾਂਜੀ, ਜੇ ਥਣਾ ਚ ਨੁਕਸ ਨਿਕਲਦਾ।
ਹਾਂ ਗਲਤ ਹੋਵੇ ਤਾਂ ਬਸ।
ਸਹੀ ਗੱਲ, ਮੇਨ ਗੱਲ ਬਾਈ ਥਣਾ ਦੀ ਹੁੰਦੀ ਆ, ਕਿਉਂਕਿ ਮੌਸਮ ਠੰਡ ਦਾ ਕਿਸੇ ਵੀ ਵੀਰ ਨੂੰ ਆਉਣਾ ਬਹੁਤ ਔਖਾ ਗਾ। ਬਾਈ ਕਹਿੰਦਾ ਥਣਾ ਵਾਲੇ ਪਾਸੇ ਤਾਂ ਬੇਫਿਕਰ ਹੋ ਜਾਓ। 36,500 ਚ ਇਹ ਜਿਹੀ ਗਾਂ ਤੁਹਾਨੂੰ ਨਹੀਂ ਮਿਲਣੀ ਅੱਜ ਦੀ ਡੇਟ 'ਚ ਜੀ। ਹੋ ਸਕਦਾ ਕੱਲ ਨੂੰ ਮਿਲ ਜੇ, ਪਰ ਅੱਜ ਦੀ ਡੇਟ 'ਚ ਕਿਸੇ ਹਾਲਤ 'ਚ ਨਹੀਂ ਮਿਲਣੀ। 4 ਦਿਨ 5 ਦਿਨ ਸਾਂਭ ਕੇ ਫੁੱਲ ਤਿਆਰ ਕਰਕੇ ਤੇ ਆਰਾਮ ਨਾਲ 5-7 ਹਜ਼ਾਰ ਰੁਪਈਆ ਗਾਂ ਛੱਡੂਗੀ ਜੇ ਕੋਈ ਵੀਰ ਵਪਾਰੀ ਲੈ ਗਿਆ ਤਾਂ। ਤੇ ਬਾਕੀ ਸੀਲ ਸਾਊ ਦਾ ਕਰਮ ਵਾਲੀ ਦਾ ਤਾਂ ਅੰਤ ਹੀ ਕੋਈ ਨਹੀਂ। ਨੰਬਰ 2 ਜਰਸੀ, ਜਿਹੜੀ ਤੁਹਾਨੂੰ ਸੂਇਆ ਵਾ ਨਗੀਨਾ, ਉਹ ਤੁਹਾਨੂੰ ਐਂਡ ਤੇ ਦਿਖਾਵਾਂਗੇ। ਜਰਸੀ ਦੀ ਡਿਟੇਲ ਆਪਾਂ ਪਹਿਲਾਂ ਲੈ ਲੈਂਦੇ ਆ ਜੀ। ਇਹਦੀ ਕੀ ਡਿਟੇਲ ਹੈ ਜੀ?
ਇਹ ਝੁੰਗੀ ਵਹਿੜ ਆ ਬਈ, ਅੱਗੇ ਲਿਆਂਦੀ ਸੀ, ਹੋ ਗਏ 2 ਕੁ ਮਹੀਨੇ।
ਠੀਕ ਹੈ ਜੀ,
ਵੀਡੀਓ ਪਾਈ ਸੀ ਆਪਾਂ ਆਪਣੇ ਚੈਨਲ ਤੇ ਨਹੀਂ, ਹਿੰਮਤ ਟੀਵੀ ਤੇ ਪਾਈ ਵੀ ਸੀਗੀ।
ਠੀਕ ਹੈ ਜੀ,
ਬਹੁਤ ਜਾਣਿਆਂ ਨੇ ਫੋਨ ਬਾਅਦ ਚ ਵੀ ਆਏ ਗਏ, ਝੁੰਗੀ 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 ਮਿਲਦੀ ਬਹੁਤ ਘੱਟ ਆ ਬਈ ਗਾਂ।
ਠੀਕ ਹੈ ਜੀ।
ਤੇ ਅੱਜ ਆਈ ਆ ਝੁੰਗੀ ਵਹਿੜ, ਜਰਸੀ ਆ ਪਿਓਰ ਜਮਾ ਪੰਜਾਬ ਵਾਲੀ ਜਿਹਨੂੰ ਕਹਿ ਦਿੰਦੇ ਆ।
ਅੱਜ ਸਪੈਸ਼ਲੀ ਲੱਭ ਕੇ ਲਿਆਂਦੀ ਹੈ ਜੀ। ਸਹੀ ਗੱਲ ਹੈ ਜੀ। ਕੱਚੀ ਲੱਗਦੀ ਬਈ ਹਜੇ ਵਾਹਵਾ।
ਨਹੀਂ ਇਹ 6-7 ਦਿਨ ਹੀ ਪਏ ਵੀਰ।
ਠੀਕ ਹੈ ਜੀ। ਕਿੰਨਵੇਂ ਸੂਏ ਸੂਣਾ ਜੀ?
ਸੂਆ ਪਿਓਰ ਦੂਜਾ ਰੀਜਨਲ, 6 ਦੰਦ ਮੂੰਹ ਤੋਂ,
ਮੂੰਹ ਤੋਂ ਛੇ ਦੰਦ, ਰੀਜਨਲ ਦੂਜਾ ਸੂਆ ਹੀ ਆ ਫਿਰ ਤਾਂ ਜੀ।
14 ਕਿਲੋ ਦੀ ਗਾਰੰਟੀ ਤੇ ਆਈ ਵੀ ਆ। ਗਾਰੰਟੀ ਆਪਾਂ 14 ਕਿਲੋ ਦੀ ਲਿਖ ਕੇ ਵੀ ਦੇ ਦਾਂਗੇ ਵੱਛੀ ਦੀ।
ਠੀਕ ਆ ਜੀ। ਹਵਾਨੇ ਜੋ ਝੋਲ ਤੁਸੀਂ ਦੇਖ ਸਕਦੇ ਹੋ, ਹਵਾਨਾ ਖਾਈਦੇ ਤਾਂ ਰਬੜ ਵਾਂਗੂ ਵੱਧ ਆ ਜੀ। ਸਾਰੀਆਂ ਵਾਲਟੇਲਾਂ ਕੱਢ ਕੇ ਸੂਣਾ।
ਬਾਕੀ ਇਹਦਾ
ਬਾਕੀ ਦਿਨ 7 ਪਏ ਆ।
ਲੇਵਾ ਵੇਖੋ ਸਾਰਾ ਨਾੜੀਆਂ ਨਾਲ ਭਰਿਆ ਪਿਆ।
ਥਣ ਤੁਹਾਨੂੰ ਬਹੁਤ ਚੰਗਾ ਲੱਗਿਆ ਵਾ, ਦੇਖ ਸਕਦੇ ਹੋ। ਮਾੜੀ ਜੀ ਬੇਮਲੂਮੀ ਸ਼ਾਖ ਬਈ
ਉਹਦਾ ਮੂੰਹ ਨਹੀਂ ਹੁੰਦਾ ਬਈ, ਉਹਦਾ ਵਿਚਾਲੇ ਆਮ ਹੀ ਆ ਜਾਂਦੀਆਂ।
ਉਹ ਤਾਂ।
ਸੀਲ ਇੰਨੀ ਆ ਕਰਮ ਵਾਲੀ, ਲੈ
ਠੀਕ ਹੈ ਜੀ। ਸੀਲ ਸਾਊ ਦਾ ਤਾਂ ਅੰਤ ਹੀ ਕੋਈ ਨਹੀਂ, ਚਾਹੇ ਜਵਾਕ ਚੋਈ ਜਾਣ ਜੀ। ਹਜੇ ਇੱਕ ਹਿਸਾਬ ਦਾ ਹਵਾਨਾ ਫੁੱਲ ਬਣਾ ਲੈਣਾ ਜੀ, ਕਿਉਂਕਿ ਜਿਹੜੀ ਤੁਸੀਂ ਝੋਲ ਦੇਖ ਰਹੇ ਹੋ ਬੈਕ ਸਾਈਡ ਨੂੰ ਸਾਰੀਆਂ ਕੱਢ ਕੇ ਸੂਣਾ ਜੀ।
ਤੋੜ ਕੇ ਵਿਖਾ ਦੇਣੇ ਬਈ।
ਫੇਸ ਕੁਆਲਿਟੀ ਚੰਗੀ ਆ, ਰੰਗ ਰੂਪ ਦੀ ਚੰਗੀ ਆ। ਹਵਾਨਾ ਨੇੜੇ ਤੋਂ ਚੈੱਕ ਕਰ ਲਓ ਜੀ, ਤੁਰਦੀ ਤਾਂ ਤੁਸੀਂ ਦੇਖ ਸਕਦੇ ਹੋ। ਸੋਹਣਾ ਹਵਾਨਾ ਤਿਆਰ ਕਰੂ।
ਵਜਨ ਪੂਰਾ ਹੈ,
14 ਕਿਲੋ 15 ਕਿਲੋ ਕੋਈ ਬਾਹਲਾ ਨਹੀਂ ਬਈ ਵੱਛੀ ਨੂੰ ਦੁੱਧ।
ਵੇਖੋ ਦਿਓ ਬਈ,
ਬਾਕੀ ਓਰੀਜਨਲ ਦੂਜਾ ਸੂਆ, ਮੂੰਹ ਤੋਂ ਛੇ ਦੰਦ ਆ ਜੀ।
ਵਿਖਾ ਦੇ ਭਰਾ।
ਕਈ ਵੀਰਾਂ ਦੀ ਡਿਮਾਂਡ ਹੁੰਦੀ ਹੈ ਕਿ ਅਸੀਂ ਝੁੰਗੀ ਲੈਣੀ ਆ, ਤਾਂ ਸਪੈਸ਼ਲੀ ਬਾਈ ਲੈ ਕੇ ਆਇਆ ਇੱਕ ਯਾਰ। ਥਣ ਥੁਣ ਵੀ ਬਹੁਤ ਚੰਗਾ ਲੱਗਿਆ ਵਾ, ਹੱਥੀ ਚਵਾਈ ਵਾਲਾ ਸੋਹਣਾ ਗੁਲਾਬੀ ਥਣ ਆ। ਇਹਦਾ ਮੁੱਲ ਬਈ ਜਮਾ ਜਾਇਜ਼ ਆ।
ਲੈ ਬਈ।
ਲਓ ਜੀ, ਝੋਲ ਝੂਲ ਵੀ ਚੈੱਕ ਕਰ ਸਕਦੇ ਹੋ, ਪੂਰੀ ਝੋਲ ਪਈ ਆ। ਜਮਾ ਜਾਇਜ਼ ਮੁੱਲ ਬਈ ਇਹਦਾ।
ਇਹ ਬਈ 37 ਦੀ ਹਾਂ ਨਾ ਦੇਵਾਂਗੇ, ਮੁੱਲ ਭਲਾ 45 ਕਰਾ ਲਾ।
ਠੀਕ ਆ ਜੀ, ਮੁੱਲ ਬਈ ਜਮਾ ਜਾਇਜ਼ ਕੀਤਾ ਬਾਈ ਨੇ।
ਹਾਂ
ਬਾਈ ਕਹਿੰਦਾ 37,000 ਦੀ ਹਾਂ ਨਾ ਏ। ਬਾਕੀ ਮਾੜਾ ਮੋਟਾ ਛੋਟ ਤਾਂ ਬਾਈ ਹੋ ਹੀ ਜਾਊਗੀ ਉਹਦੇ ਚ, ਮਾੜੀ ਮੋਟੀ ਛੋਟ ਹੀ ਹੋਊਗੀ।
ਹਾਂ, ਉਹ ਕਰ ਦਾਂਗੇ ਬਈ।
ਬਾਈ ਕਹਿੰਦਾ ਮੁੱਲ ਜਮਾ ਫਿਕਸ ਕੀਤੇ ਆਪਾਂ, ਤੇ ਮੁੱਲ ਹੈ ਵੀ ਬਾਈ ਜਾਇਜ਼ ਹੀ। ਇਹ ਵੀ ਕੋਈ ਵੀਰ ਵਪਾਰੀ ਲੈ ਗਿਆ ਤੇ 4 ਦਿਨ ਸਾਂਭ ਕੇ 4 ਪੈਸੇ ਛੱਡ ਜੂ ਆਰਾਮ ਨਾਲ ਹੀ, ਕਿਉਂਕਿ ਹਜੇ ਕੱਲੀ ਕੱਚੀ ਕੱਚੀ ਆ, ਦੇਖ ਸਕਦੇ ਹੋ ਤੁਸੀਂ। 3 ਨੰਬਰ, ਇਹ ਤਾਂ ਬਾਈ ਉਹਦੇ ਵਾਲੀ ਵੀਡੀਓ ਵਾਲੀ ਆ।
ਹਾਂ, ਉਹ ਹੀ ਪਹਿਲਾਂ ਹੀ ਦੱਸਤਾ ਬਈ ਉਹ ਆ।
ਕੋਈ ਵੀਰ ਨੇ ਸਾਈ ਪਾਈ ਸੀ ਬਾਈ ਕਹਿੰਦਾ ਤੇ ਆਇਆ ਨੀ ਗਾ, ਤੇ ਵੀਰਾਂ ਨੂੰ ਬੇਨਤੀ ਹੈ ਕਿ ਆਏ ਨਾ ਕਰਿਆ ਕਰੋ।
ਵੀਡੀਓ ਵੇਖੂਗਾ ਇਹ ਮਲਸੀਆਂ ਦਾ ਬੰਦਾ ਸੀ ਬਈ, ਵੇਖੂਗਾ ਇਹ ਵੀਡੀਓ ਉਹ।
ਹਾਂਜੀ, ਸਹੀ ਗੱਲ ਹੈ ਜੀ।
ਹਾਂ,
ਨਹੀਂ, ਜੇ ਆਪਾਂ ਸਾਈ ਪਾਈ ਆ ਤਾਂ ਬਈ ਆਉਣ ਦਾ ਹੱਕ ਆ, ਜਾਂ ਬੰਦੇ ਨੂੰ ਹਾਂ ਨਾ ਦੱਸ ਦਿਓ, ਬੰਦਾ ਹੋਰ ਕਿਸੇ ਨੂੰ ਵੇਚਦਾ ਹੋ ਜੂ। ਡਿਟੇਲ ਤਾਂ ਫਿਰ ਬਈ ਇਹਦੀ ਉਹੀ ਆ, ਇੱਕ ਵਾਰੀ ਫੇਰ ਦੱਸਦੀ, ਕਈ ਵਾਰ ਕੋਈ ਨਵਾਂ ਬੰਦਾ ਵੇਂਦਾ।
ਇਹ ਬਈ 53.5 ਮੰਗਿਆ ਸੀ ਇਹਦਾ, 51,000 ਤੇ ਗੱਲ ਨਿਬੜੀ ਸੀ, 1000 ਅਗਲੇ ਦਾ ਆਇਆ, ਜਿਹੜਾ ਮਰਜ਼ੀ ਲੈ ਜੇ 50,000 ਦੇ ਕੇ, ਇਹ ਤੋਂ ਘਟਣਾ ਹੈ ਨਹੀਂ,
ਠੀਕ ਆ ਜੀ, ਹਾਂਜੀ, ਠੀਕ ਆ, ਫਿਕਸ ਹੀ ਆ ਜੀ 50,000।
ਜਮਾਂ ਫਿਕਸ।
ਸਹੀ ਗੱਲ ਹੈ ਜੀ। ਬਾਈ ਕਹਿੰਦਾ 51,000 ਦਾ ਸੌਦਾ ਹੋਇਆ ਸੀ, 1000 ਰੁਪਏ ਅਗਲੇ ਦਾ ਆ ਗਿਆ। 50,000 ਦੀ ਜਿਹੜਾ ਵੀਰ ਮਰਜ਼ੀ ਲੈ ਜੇ, ਤੇ ਹਜੇ ਕੱਚੀ ਆ, 5-7 ਦਿਨ ਲੈਂਦੀ ਆ। ਹਵਾਨਾ ਸੋਹਣਾ ਤਿਆਰ ਕਰੀ ਬੈਠੀ ਆ। ਕਿੰਨੇ ਕਿੱਲੋ ਬਾਜੂ ਬਾਈ ਦੁੱਧ?
ਦੁੱਧ ਦਾ ਬਈ 20-22 ਕਿਲੋ ਦੱਸਿਆ ਜੋ ਲਈ ਆ।
20-22 ਕਿੱਲੋ ਮਾਲਕਾਂ ਨੇ ਦੱਸਿਆ ਕਿ ਦੇ ਜੂਗੀ ਤੇ ਦੇ ਵੀ ਜਾਊ ਆਰਾਮ ਨਾਲ, ਕਿਉਂਕਿ ਕੱਦ ਕਾਠ ਤੇ ਵਜਨ ਵਾਲੀ ਗਾਂ ਏ, ਕੋਈ ਛੋਟੀ ਨਹੀਂ। ਥਣ ਥੁਣ ਵੀ ਬਹੁਤ ਚੰਗਾ ਲੱਗਿਆ ਵਾ, ਦੇਖ ਸਕਦੇ ਹੋ। ਚਾਰੇ ਥਣ ਨਿਖੜਵੇਂ ਇੱਕੋ ਸਾਈਜ਼ ਦੇ, ਨੇੜੇ ਤੋਂ ਚੈੱਕ ਕਰ ਲਓ ਜੀ। ਬਾਕੀ ਜਾਤ ਬਰੀਡ ਦੀ ਚੰਗੀ ਆ ਜੀ। ਥਣ ਇਹਦੇ ਵੀ ਬਾਈ ਓਕੇ ਹੋਣਗੇ, ਥਣ ਬਈ ਇਹਦੇ ਵੀ ਜਮਾ ਓਕੇ ਹੋਣਗੇ।
ਥਣ ਜਮਾਂ ਓਕੇ ਆ ਭਰਾ, ਬਣੂ ਬਥੇਰੀ।
50,000 ਦੀ ਬਾਈ ਕਹਿੰਦਾ ਯੈਸ ਨੋ ਪ੍ਰਾਈਸ ਆ, ਬਾਕੀ ਇਕੱਲੀ ਛੋੜ ਹੀ ਹੋਊ ਉਹ ਚੋਂ। ਜਿਹੜੇ ਵੀਰ ਨੂੰ ਪਸੰਦ ਆਊਗੀ ਤੇ ਬਾਈ ਨਾਲ ਕਨੈਕਟ ਕਰ ਸਕਦੇ ਆ। ਤੇ ਇੱਕ ਵੀਰਾਂ ਨੂੰ ਬੇਨਤੀ ਆ, ਜੇ ਕੋਈ ਵੀਰ ਸਾਈ ਪਾਉਂਦਾ ਤਾਂ ਬਾਈ ਜ਼ਰੂਰ ਲੈ ਕੇ ਜਾਇਆ ਕਰੋ, ਤੇ ਜਾਂ ਫਿਰ ਸਾਈ ਨਾ ਪਾਇਆ ਕਰੋ। 4 ਨੰਬਰ, ਇਹਦੀ ਕੀ ਡਿਟੇਲ ਆ ਜੀ?
ਇਹ ਬਈ ਸੱਜਰ ਸੂਈ ਆ, ਜੇ ਸੂਈ ਰਾਤ ਆ ਬਈ, ਜੇਰ ਤੜਕੇ ਪਈ ਆ, ਜੇਰ ਦੀ ਜਮਾ ਓਕੇ ਆ।
ਠੀਕ ਆ ਜੀ, ਕਿੰਨਾ ਟਾਈਮ ਹੋ ਗਿਆ ਬਾਈ ਸੂਈ ਨੂੰ? ਜੇਰ ਡਨ ਆ ਜਮਾ ਜੀ। ਬੱਚਾ ਕੀ ਦਿੱਤਾ ਬਾਈ?
ਵੱਛੀ ਆ ਜਰਸੀ।
ਮਗਰ ਬਹੁਤ ਸੋਹਣੀ ਜਰਸੀ ਵੱਛੀ ਆ, ਫੁੱਲ ਜਾਤ ਬਰੀਡ ਵਾਲੀ। ਕਿੰਨੇ ਸੂਏ ਸੂਈ ਆ ਬਾਈ ਇਹ?
ਇਹ ਬਈ ਦੂਜਾ ਸੂਆ ਵੈੜਾ।
ਠੀਕ ਆ, ਕਿੰਨਾ ਕੁ ਬਾਜੂ ਬਾਈ ਦੁੱਧ?
ਦੁੱਧ ਬਈ ਜਿਹਦੋਂ ਲਈ ਆ ਪਲੂਨ ਦਾ 22 ਕਿਲੋ ਦੱਸਦੇ, ਆਪਾਂ 20 ਕਿਲੋ ਕਹਿ ਕੇ ਦੇਵਾਂਗੇ।
ਤੇ ਦੋ ਹੁਣ ਬੋਲਾ ਕੱਢਿਆ ਬਈ ਥੋੜਾ ਘਣਾ ਚਿਪਕੋ ਬੱਚੇ ਨੂੰ ਚੰਗਾਤਾ ਹੋਣਾ।
ਹੁਣ ਤਾਂ 3 ਕਿਲੋ ਕੱਢਿਆ, ਕੋਹ ਬੱਚੇ ਨੂੰ ਚੰਗਾ।
ਠੀਕ ਆ ਜੀ, ਬਾਹਰ ਕੱਢ ਲਈ ਵੀਰ।
ਕ੍ਰੋਸ 'ਚ ਪੈਂਦੀ ਆ, ਬਾਕੀ ਦੁੱਧ ਇਹਨਾਂ ਦਾ ਚੰਗਾ ਹੀ ਹੁੰਦਾ, ਫੈਟ ਚੰਗੀ ਆਉਂਦੀ ਆ। ਮੇਨ ਗੱਲ ਆ ਕਿ ਮਗਰ ਵੱਛੀ ਆ ਜੀ। ਇੱਕ ਗਾਂ ਨਾਲ ਤੁਹਾਨੂੰ ਦੋ ਗਾਈਆਂ ਬਣ ਜਾਣੀਆਂ, ਸਾਲ ਕੁ ਚੰਗੀ ਸੇਵਾ ਗੌਰ ਹੋ ਜੇ ਵੱਛੀ ਦੀ।
ਆ ਜਾ।
ਥੋੜਾ ਜਿਹਾ ਬੱਚੇ ਦਾ ਕਰਦਾ ਜੀ ਵੀ ਪਸ਼ੂ, ਵੱਛੀ ਬਹੁਤ ਚੰਗੀ ਆ ਤੇ ਹਵਾਨਾ ਕਰਮ ਵਾਲੀ ਥੱਬੇ ਦਾ ਤਿਆਰ ਕਰੀ ਬੈਠੀ ਆ। ਬਾਈ ਕਹਿੰਦਾ ਮਾਲਕਾਂ ਨੇ 20-22 ਕਿਲੋ ਦੁੱਧ ਦੱਸਿਆ, ਪਰ ਆਪਾਂ 20 ਕਹਿ ਕੇ ਦੇਣੇ ਆ, ਤੇ ਜਿਹੜੇ ਹਿਸਾਬ ਨਾਲ ਹਵਾਨਾ ਤਿਆਰ ਕੀਤਾ ਤੇ 20 ਕਿਲੋ ਦੁੱਧ ਕੋਈ ਬਾਹਲਾ ਨਹੀਂ ਜੀ ਗਾਂ ਨੂੰ। ਦੇਖ ਸਕਦੇ ਹੋ ਪੂਰਾ ਟੌਪ ਦਾ ਹਵਾਨਾ। ਤੇ ਬਈ ਥਣਾ ਥੁਣਾ ਦੀ ਓਕੇ ਹੋ ਜਮਾ?
ਥਣਾ ਦਾ ਬਾਈ ਭਲਾ ਹੱਥ ਨਾ ਲਾਵੇ ਕੋਈ, ਚਵਾਈ ਦੀ ਇੱਕ ਨੰਬਰ।
ਥਣਾ ਥੁਣਾ ਦੀ ਬਾਈ ਕਹਿੰਦਾ ਓਕੇ ਹੋਊ, ਭਲਾ ਕੋਈ ਹੱਥ ਵੀ ਨਾ ਲਾਵੇ, ਬਹੁਤ ਸੋਹਣਾ ਹੱਥੀ ਚਵਾਈ ਵਾਲਾ ਥਣ। ਬਾਕੀ ਹਵਾਨਾ ਕਰਮ ਵਾਲੀ ਨੇ ਬਹੁਤ ਸੋਹਣਾ ਤਿਆਰ ਕੀਤਾ ਵਾ। 20 ਕਿਲੋ ਦੁੱਧ ਕੋਈ ਬਾਹਲਾ ਨਹੀਂ, ਚੰਗੀ ਸੇਵਾ ਗੌਰ ਹੋ ਜੇ। ਤੇ ਮਗਰ ਵੀ ਵੱਛੀ ਆ ਜੀ। ਵੱਛੀ ਤੁਹਾਨੂੰ ਨੇੜੇ ਤੋਂ ਦਿਖਾ ਦਿੰਨੇ ਆ ਜੀ। ਫੁੱਲ ਜਾਤ ਬਰੀਡ ਵਾਲੀ ਜਰਸੀ ਪਿਓਰ ਵੱਛੀ ਆ ਜੀ, ਆਪ ਥੋੜੀ ਜਿਹੀ ਕ੍ਰੋਸ ਚ ਪੈਂਦੀ ਆ ਜੀ। ਇਹਦਾ ਮੁੱਲ ਬਾਈ?
ਭਲਾ ਨਿਆਣਾ ਬਣਾ ਕੋਈ ਪਾਵੇ ਵੀਰੇ।
ਅੱਛਾ, ਗਾਰੰਟੀ ਆ ਜੀ ਆਪਣੀ?
ਹਾਂ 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 ਹਾਂ।
ਠੀਕ ਆ ਜੀ। ਮੁੱਲ ਬਾਈ ਇਹਦਾ?
ਇਹ 55 ਦੀ ਦੇਵਾਂਗੇ ਬਾਈ।
ਜੀ ਹਾਂ ਨਾ ਹੀ ਆ ਜੀ?
ਹਾਂ ਹਾਂ ਨਾ।
ਠੀਕ ਹੈ। 55,000 ਰੁਪਇਆ ਬਾਈ ਮੁੱਲ ਕਰਦੇ ਆ। ਬਾਈ ਕਹਿੰਦਾ ਮਾੜਾ ਮੋਟਾ ਛੋਟ ਛੱਪਾ ਹੀ ਹੋਊਗਾ, ਜਿਹੜਾ ਵੀਰ ਚੱਲ ਕੇ ਆਊਗਾ। ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।
ਧੰਨਵਾਦ ਜੀ।